ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਾਰੇ ਹੀ ਨਗਰ ਵਾਸੀਆਂ ਨੂੰ ਸੂਚਨਾ ਕੀਤੀ ਜਾਂਦੀ ਹੈ। ਇਹ ਸੂਚਨਾ ਆਪਣੇ ਗ੍ਰਾਮ ਪੰਚਾਇਤ ਲੀਲਿਆਂਵਾਲੀ ਵੱਲੋਂ ਅਤੇ ਆਪਣੇ ਤਹਿਸੀਲ ਦੇ ਐਸਡੀਐਮ ਸਾਹਿਬ ਵੱਲੋਂ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਭਾਰਤ ਤੇ ਪਾਕਿਸਤਾਨ ਵਿਖੇ ਤਣਾਅ ਦੀ ਸਥਿਤੀ ਬਣੀ ਹੋਈ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਰਾਤ ਨੂੰ ਜਦੋਂ ਵੀ ਸਾਇਰਨ ਦੀ ਆਵਾਜ਼ ਸੁਣੇ, ਉਸੇ ਟਾਈਮ ਸਾਰੀਆਂ ਲਾਈਟਾਂ ਬੰਦ ਕਰ ਦੇਣੀਆਂ ਹਨ। ਜਿਸ ਟਾਈਮ ਵੀ ਰਾਤ ਨੂੰ ਤੁਹਾਨੂੰ ਸਾਇਰਨ ਦੀ ਆਵਾਜ਼ ਸੁਣੇ, ਉਸ ਟਾਈਮ ਸਾਰੀਆਂ ਲਾਈਟਾਂ ਬੰਦ ਕਰ ਦੇਣੀਆਂ ਹਨ ਜੀ। ਤੇ ਦੂਜੀ ਬੇਨਤੀ ਹੈ ਐਸਡੀਐਮ ਸਾਹਿਬ ਵੱਲੋਂ ਕਿ ਆਪਣੇ ਘਰ ਅਗਲੇ 7 ਦਿਨਾਂ ਦਾ ਰਾਸ਼ਨ ਪਾਣੀ ਲਿਆ ਕੇ ਰੱਖੋ ਜੀ। ਤੇ ਤੀਜੀ ਬੇਨਤੀ ਐਸਡੀਐਮ ਸਾਹਿਬ ਵੱਲੋਂ ਹੈ ਕਿ ਆਪਾਂ ਕਿਸੇ ਵੀ ਪ੍ਰਕਾਰ ਦੀ ਲੜਾਈ ਝਗੜੇ ਵਾਲੀ, ਤਣਾਅ ਪੈਦਾ ਕਰਨ ਵਾਲੀ ਪੋਸਟ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, WhatsApp ਤੇ, ਇੰਸਟਾਗ੍ਰਾਮ ਤੇ ਨਹੀਂ ਸ਼ੇਅਰ ਕਰਨੀ ਹੈ ਜੀ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ, ਇਹ ਬੇਨਤੀ ਆਪਣੇ ਤਹਿਸੀਲ ਦੇ ਐਸਡੀਐਮ ਸਾਹਿਬ ਵੱਲੋਂ ਅਤੇ ਆਪਣੇ ਪੰਚਾਇਤ ਲੀਲਿਆਂਵਾਲੀ ਵੱਲੋਂ ਹੈ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਪਾਕਿਸਤਾਨ ਤੇ ਭਾਰਤ ਦੇ ਵਿੱਚ ਤਣਾਅ ਦੀ ਸਥਿਤੀ ਬਣੀ ਹੋਈ ਹੈ ਜੀ, ਜਿਸ ਕਾਰਨ ਅੱਜ ਰਾਤ ਨੂੰ ਜਿਵੇਂ ਹੀ ਤੁਹਾਨੂੰ ਸਾਇਰਨ ਵੱਜਣ ਦੀ ਆਵਾਜ਼ ਸੁਣਦੀ ਹੈ, ਅਲਾਰਮ ਦੀ ਆਵਾਜ਼ ਸੁਣਦੀ ਹੈ, ਉਸੇ ਟਾਈਮ ਘਰ ਦੀਆਂ ਸਾਰੀਆਂ ਲਾਈਟਾਂ ਬੰਦ ਕਰ ਦੇਣੀਆਂ ਹਨ ਜੀ। ਤੇ ਦੂਜਾ ਐਸਡੀਐਮ ਸਾਹਿਬ ਵੱਲੋਂ ਬੇਨਤੀ ਹੈ ਕਿ ਆਪਣੇ ਆਪਣੇ ਘਰੇ ਅਗਲੇ 7 ਦਿਨਾਂ ਦਾ ਰਾਸ਼ਨ ਪਾਣੀ ਲਿਆ ਕੇ ਰੱਖੋ ਜੀ। ਤੇ ਤੀਜੀ ਬੇਨਤੀ ਹੈ ਕਿ ਕਿਸੇ ਵੀ ਪ੍ਰਕਾਰ ਦੀ ਲੜਾਈ ਵਾਲੀ ਫੋਟੋ, ਵੀਡੀਓ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ ਸੋਸ਼ਲ ਮੀਡੀਆ ਤੇ ਸ਼ੇਅਰ ਨਹੀਂ ਕਰਨੀ ਹੈ ਜੀ। ਤਾਂ ਸਾਰੇ ਹੀ ਨਗਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਰਾਤ ਨੂੰ ਜਦੋਂ ਹੀ ਤੁਹਾਨੂੰ ਸਾਇਰਨ ਵੱਜਣ ਦੀ ਆਵਾਜ਼ ਸੁਣੇ ਤਾਂ ਉਸੇ ਵਕਤ ਸਾਰੀਆਂ ਲਾਈਟਾਂ ਬੰਦ ਕਰ ਦੇਣੀਆਂ ਹਨ ਜੀ। ਵਾਹਿਗੁਰੂ ਜੀ ਦਾ ਖਾਲਸਾ।